ਮੰਮਾ, ਕਿਹੜਾ ਸਵੈਟਰ ਬਣਾ ਰਹੇ ਤੁਸੀਂ?
ਇਹ ਤੇਰੀ ਮਾਸੀ ਦੇ ਮੁੰਡੇ ਦਾ ਹਰਮਨ ਦਾ ਬਣਾ ਰਹੀ ਆ।
ਅੱਛਾ।
ਕੱਲ ਨੂੰ ਤੇਰੇ ਬੱਚਿਆਂ ਦੇ ਬਣਾਉਂਗੀ, ਕਰਨ ਦੇ ਬੱਚਿਆਂ ਦੇ ਵੀ ਬਣਾਉਣੇ ਆ ਮੈਂ। ਗੱਲ ਸੁਣ ਮੇਰੀ, ਕੱਲ ਨੂੰ ਆਉਣਾ ਤੇਰੀ ਭੂਆ ਨੇ ਰਪਾਣੇ ਵਾਲੀ ਨੇ, ਉਹਦੇ ਨਾਲ ਆਉਣਾ ਮੁੰਡੇ ਦੀ ਮਾਂ ਨੇ, ਤੇ ਕੱਲ ਕਾਲਜ ਤੋਂ ਜਲਦੀ ਆ ਜੀ।
ਹਾਂਜੀ।
ਤੇ ਜੇ ਮੈਂ ਬਾਜ਼ਾਰ ਗਈ ਹੋਈ ਨਾ, ਤੇ ਆ ਕੇ ਨਹਾ ਧੋ ਕੇ ਕੱਪੜਾ ਲੱਤਾ ਪਾ ਲਈ ਚੱਜ ਦਾ। ਤੇ ਜਿਹੜਾ ਉਹਦੀ ਮੁੰਡੇ ਦੀ ਮਾਂ ਦੇ ਭੂਆ ਪੁੱਛੂਗੀ, ਉਹਦਾ ਜਵਾਬ ਸਹੀ ਸਹੀ ਦੇ ਦੀ, ਤੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਫਾਲਤੂ ਤੈਨੂੰ। ਹੁਣ ਤੇਰੇ ਪਿਓ ਦੀ ਤੇ ਮੇਰੀ ਇੱਜ਼ਤ ਦਾ ਸਵਾਲ ਆ ਤੇਰੇ ਅੱਗੇ।
ਮੰਮਾ, ਤੁਹਾਨੂੰ ਮੈਂ ਉਹਦਾ ਆਖਰੀ ਫੈਸਲਾ ਦੱਸ ਚੁੱਕੀ ਆ। ਮੇਰਾ ਇੱਕ ਮੁੰਡਾ ਪੜ੍ਹਦਾ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ, ਮੈਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਣਾ ਸਕਦੀ।
ਕਿਉਂ ਨਹੀਂ ਕਰਾ ਸਕਦੀ? ਸਾਡੀ ਇੱਜ਼ਤ ਤੇਰੇ ਲਈ ਕੁਛ ਨਹੀਂ ਗੀ? ਉਹ ਕੀ ਕਰਦਾ ਮੁੰਡਾ?
ਮੰਮਾ, ਹਾਲੇ ਤਾਂ ਉਹ ਕੁਝ ਨਹੀਂ ਕਰਦਾ, ਹਾਲੇ ਮੇਰਾ ਸਿਰਫ ਪੜ੍ਹਾਈ ਕਰਦਾ, ਉਹ ਜੋਬ ਕਰੂਗਾ।
ਜੋਬ ਕਰੂਗਾ?
ਹਾਂਜੀ।
ਤੇ ਉਹਦਾ ਪਿਓ, ਉਹਦੀ ਮਾਂ ਕੀ, ਉਹਨਾਂ ਦੀ ਕਾਸਟ ਕੀ ਕਰਦਾ ਉਹਦਾ ਪਿਓ? ਸਾਨੂੰ ਪਤਾ ਲੱਗੇ ਘਰ-ਬਾਰ ਕਿੱਥੇ ਆ ਉਹਨਾਂ ਦਾ।
ਮੰਮਾ, ਉਹਦੇ ਮਾਂ ਪਿਓ ਇਸ ਦੁਨੀਆ 'ਚ ਹੈ ਨਹੀਂ ਗੇ, ਠੀਕ, ਤੇ ਉਹ ਮਤਲਬ ਕਿ ਹੁਣ ਜੋਬ ਹੀ ਕਰੂਗਾ ਬਾਅਦ 'ਚੋਂ, ਹਜੇ ਤਾਂ ਹੋਸਟਲ 'ਚ ਹੀ ਰਹਿੰਦਾ।
ਤੈਨੂੰ ਰੱਖੂਗਾ ਕਿੱਥੇ, ਖਵਾਊਗਾ ਕਿੱਥੇ, ਤੂੰ ਸੋਚਿਆ? ਨਹੀਂ ਸੋਚਿਆ ਨਾ? ਪਿਆਰ ਪੁੱਤ ਅੰਨਾ ਹੁੰਦਾ। ਪਿਆਰ ਵਿੱਚ ਉਹ ਫੈਸਲੇ ਨਹੀਂ ਕਰੀਦੇ ਜਿਹੜੇ ਮਾਂ ਪਿਓ ਚਾਹੁੰਦੇ ਆ, ਠੀਕ ਆ ਨਾ? ਉਹੀ ਫੈਸਲਾ ਕਰ ਜੋ ਅਸੀਂ ਚਾਹੁੰਦੇ ਆ। ਕੱਲ ਨੂੰ ਤੇਰੀ ਭੂਆ ਜੀ ਆ ਰਹੇ ਆ ਮੁੰਡੇ ਵਾਸਤੇ, ਤੇ ਤੂੰ ਚੁੱਪ ਕਰਕੇ ਬਸ ਸਿਰ ਹਿਲਾਉਣਾ ਸਾਡੇ ਮਗਰ ਲੱਗ ਕੇ, ਠੀਕ ਹੈ ਨਾ? ਤੇਰਾ ਫਿਊਚਰ ਉੱਥੇ ਹੈ ਜਿੱਥੇ ਅਸੀਂ ਚਾਹਾਂਗੇ। ਮੈਂ ਆਪਦਾ ਫੈਸਲਾ ਸੁਣਾ ਚੁੱਕੀ, ਅੱਗੋਂ ਤੇਰੀ ਮਰਜ਼ੀ ਆ।
ਹੈਲੋ ਜੱਸ, ਆਪਣੇ ਬਾਰੇ ਘਰੇ ਪਤਾ ਚੱਲ ਗਿਆ ਤੇ ਮੈਨੂੰ ਕੱਲ ਵੇਖਣ ਵਾਸਤੇ ਆ ਰਹੇ ਆ। ਆਪਾਂ ਐਂ ਕਰਦੇ ਹਾਂ, ਕੁਝ ਖਾ ਕੇ ਮਰ ਜਾਂਦੇ ਆ, ਫਿਰ ਆਪਾਂ ਭੱਜ ਜਾਂਦੇ ਆ। ਹਾਂ, ਮੈਂ ਵੀ ਸੋਚਿਆ।
ਕੀ ਸੋਚਿਆ? ਕਿਹਦੇ ਨਾਲ ਗੱਲ ਕਰੀ ਜਾਂਦੀ ਆ?
ਕੁਝ ਨਹੀਂ ਮੰਮਾ, ਫਰੈਂਡ ਸੀ ਮੇਰੀ।
ਇੱਧਰ ਲਿਆ ਫੋਨ।
ਫਰੈਂਡ ਸੀ ਮੰਮਾ।
ਇੱਧਰ ਲਿਆ ਫੋਨ। ਹੈਲੋ, ਕੌਣ? ਦੇਖੋ ਬੇਟਾ ਜੀ, ਸਤਿ ਸ੍ਰੀ ਅਕਾਲ। ਦੇਖੋ ਬੇਟਾ ਜੀ, ਇਸ ਰਿਸ਼ਤੇ ਵਾਸਤੇ ਅਸੀਂ ਤਾਂ ਨਹੀਂ ਹਾਮੀ ਕਰਦੇ ਤੇ ਨਾ ਅਸੀਂ ਇਸ ਰਿਸ਼ਤੇ ਵਿੱਚ ਸ਼ਾਮਲ ਹਾਂ। ਜੇ ਤੁਸੀਂ ਸਾਡੀ ਮਾੜੀ ਜਿਹੀ ਵੀ ਇੱਜ਼ਤ ਕਰਦੇ ਹੋ ਨਾ, ਤੇ ਇਸ ਰਿਸ਼ਤੇ ਨੂੰ ਜਵਾਬ ਦੇ ਦਿਓ, ਤੇ ਜੇ ਤੁਸੀਂ ਨਹੀਂ ਸਾਡੀ ਇੱਜ਼ਤ ਕਰਦੇ, ਤੇ ਬੇਸ਼ੱਕ ਦੀ ਇਹਨੂੰ ਭਜਾ ਕੇ ਲੈ ਜਾਓ। ਬਸ ਸਾਡਾ ਇਹੀ ਫੈਸਲਾ ਬੇਟਾ। ਨਾ ਤੂੰ ਕੀ ਚਾਹੁੰਦੀ ਐ ਵੀ ਤੇਰਾ ਪਿਓ ਤੇ ਮੈਂ ਅਸੀਂ ਕੁਝ ਖਾ ਲਈਏ ਕਿ ਘਰ ਛੱਡ ਕੇ ਚਲੇ ਜਾਈਏ?
ਮੰਮਾ, ਮੈਂ ਜੱਸ ਨੂੰ ਨਹੀਂ ਭੁੱਲ ਸਕਦੀ, ਮੈਂ ਬਹੁਤ ਪਿਆਰ ਕਰਦੀ ਹਾਂ।
ਤੇਰੇ ਪਿਓ ਦੀ ਇੱਜ਼ਤ ਤੇਰੇ ਲਈ ਕੁਝ ਵੀ ਨਹੀਂ ਹੁਣ?
ਜੇ ਤੇਰੇ ਪਿਓ ਦੀ ਇੱਜ਼ਤ ਕੁਛ ਨਹੀਂ ਨਾ, ਤੇ ਆ ਲੋ, ਜਿਵੇਂ ਮਰਜ਼ੀ ਕਰੋ। ਸਾਡੇ ਮਾਂ ਪਿਓ ਦੀ ਇਹੀ ਗਲਤੀ ਹੈ ਨਾ ਵੀ ਤੁਹਾਡੇ ਧੀਆਂ ਪੁੱਤਾਂ ਨੂੰ ਪੜ੍ਹਨ ਲਈ ਮਨਜ਼ੂਰ ਕੀਤੀ ਤੇ ਤੁਸੀਂ ਸਾਡੇ ਸਿਰ ਦੇ ਵਿੱਚ ਸਵਾਹ ਪਾ ਦਿਓ। ਬਾਬਲ ਦੀ ਪਗੜੀ ਵੱਲ ਵੇਖ, ਜੋ ਮਰਜ਼ੀ ਤੁਹਾਡੀ ਧੀ। ਬੁੜਬੁੜ ਕਰ ਦਿੰਦੀ।
ਇੱਕ ਤਰਫ ਮੇਰੇ ਮਾਪੇ ਜਿਨ੍ਹਾਂ ਨੇ ਮੈਨੂੰ ਪਾਲਿਆ ਤੇ ਇੱਕ ਤਰਫ ਮੇਰਾ ਪਿਆਰ ਜਿਹਨੂੰ ਮੈਂ ਚਾਹ ਕੇ ਵੀ ਨਹੀਂ ਛੱਡ ਸਕਦੀ। ਕਿਹਨੂੰ ਚੁਣਾ ਮੈਂ? ਪਰ ਜਿਨ੍ਹਾਂ ਨੇ ਮੈਨੂੰ ਪਾਲਿਆ ਉਹਨਾਂ ਨੂੰ ਤਾਂ ਨਹੀਂ ਮੈਂ ਛੱਡ ਸਕਦੀ। ਮਾਂ, ਮਾਂ,
ਅੱਲਾ, ਜੇ ਤੈਨੂੰ ਪਸੰਦ ਆ ਤੇ ਕੱਲ ਆ ਸਗਨਾਂ ਦਾ ਸੂਟ ਪਾ ਲਈ, ਤੇ ਜੇ ਨਹੀਂ ਪਸੰਦ ਤੇ ਬੇਸ਼ੱਕ ਦੀ ਇਹਨੂੰ ਥੱਲੇ ਸੁੱਟ ਦੇ।
ਮੰਮਾ, ਭੂਆ ਜੀ ਨੂੰ ਕਹਿੰਦਾ ਮੈਨੂੰ ਇਹ ਰਿਸ਼ਤਾ ਮਨਜ਼ੂਰ ਆ। ਕੋਈ ਨਹੀਂ, ਮੈਂ ਤੁਹਾਡੇ ਵੱਲ ਵੀ ਕਰ ਲੂੰਗੀ।
ਆਹ ਸੂਟ ਪਾ ਲਈ, ਜੇ ਸਾਡੀ ਇੱਜ਼ਤ ਚਾਹੁੰਦੀ ਆ ਤਾਂ ਸੂਟ ਪਾ ਲਈ, ਬੇਸ਼ੱਕ ਦੀ ਨਾ ਪਾਈ, ਠੀਕ ਆ?
ਕੋਈ ਨਹੀਂ, ਜੇ ਮੇਰੀ ਕਿਸਮਤ 'ਚ ਆਹੀ ਲਿਖਿਆ ਤਾਂ ਹੀ ਸਹੀ।